ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਇੱਕ ਪਿਓ ਧੀ ਦੇ ਰਿਸ਼ਤੇ ਨੂੰ ਕਲੰਕਿਤ ਕਰਨ ਵਾਲੀ ਕਹਾਣੀ ਆ। ਬੰਗਲੌਰ ਦਾ ਇੱਕ ਬਹੁਤ ਜ਼ਿਆਦਾ ਅਮੀਰ ਪਰਿਵਾਰ ਆ। ਉਸ ਪਰਿਵਾਰ ਦੇ ਵਿੱਚ ਇੱਕ ਕਪਲ ਆ ਤੇ ਉਹਨਾਂ ਦੇ ਬੱਚੇ ਆ ਦੋ। ਉਹਨਾਂ ਦੀ ਬੇਟੀ ਆ ਪੰਦਰਾਂ ਸਾਲ ਦੀ ਤੇ ਉਸ ਤੋਂ ਛੋਟਾ ਉਹਨਾਂ ਦਾ ਬੇਟਾ। ਪਰਿਵਾਰ ਆ ਜਿਹੜਾ ਵਧੀਆ ਪਰਿਵਾਰ ਆ, ਖਾਨਦਾਨੀ ਅਮੀਰ ਪਰਿਵਾਰ ਆ। ਤੇ ਪਰਿਵਾਰ ਦਾ ਜਿਹੜਾ ਮੁਖੀਆ ਉਹਦਾ ਨਾਮ ਹੈ ਰਾਜ। ਰਾਜ ਦੀ ਜਿਹੜੀ ਪਤਨੀ ਆ ਉਹ ਹਾਊਸ ਵਾਈਫ ਆ ਤੇ ਉਹਦੇ ਬੱਚੇ ਆ ਜਿਹੜੇ ਵਧੀਆ ਸਕੂਲ ਦੇ ਵਿੱਚ ਪੜ੍ਹਦੇ ਆ। ਰਾਜ ਆਪਣੀ ਪਤਨੀ ਤੇ ਆਪਣੇ ਬੇਟੇ ਨੂੰ ਟ੍ਰੇਨ ਤੇ ਚੜ੍ਹਾ ਕੇ ਆਇਆ। ਉਹਨਾਂ ਨੇ ਦੂਰ ਕਿਸੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਤੇ ਜਾਣਾ ਸੀ। ਉਹਨਾਂ ਨੂੰ ਰਾਜ ਨੇ ਕਿਹਾ ਸੀ ਕਿ ਮੈਂ ਤੁਹਾਡੇ ਲਈ ਗੱਡੀ ਭੇਜ ਦਿੰਨਾ, ਪਰ ਉਹ ਕਹਿੰਦੇ ਵੀ ਸਫ਼ਰ ਜ਼ਿਆਦਾ ਲੰਬਾ, ਇਸ ਲਈ ਟ੍ਰੇਨ ਦੇ ਵਿੱਚ ਸੌਖੇ ਰਵਾਂਗੇ। ਤੇ ਰਾਜ ਆਪਣੀ ਬੇਟੀ ਪ੍ਰਿਆ ਨੂੰ ਕਹਿੰਦਾ ਕਿ ਪ੍ਰਿਆ, ਤੂੰ ਵੀ ਆਪਣੇ ਮੰਮਾ ਨਾਲ ਚਲੀ ਜਾ। ਉਹ ਕਹਿੰਦੀ ਵੀ ਨਹੀਂ ਪਾਪਾ, ਮੈਂ ਨਹੀਂ ਜਾਣਾ, ਵੀ ਮੇਰੇ ਐਗਜ਼ਾਮ ਨੇ, ਇਸ ਕਰਕੇ ਮੈਂ ਘਰੇ ਹੀ ਰਹਿਣਾ ਤੇ ਮੈਂ ਪੜ੍ਹਨਾ ਗਾ। ਪ੍ਰਿਆ ਦੀ ਮੰਮੀ ਵੀ ਬਹੁਤ ਕਹਿੰਦੀ ਆ ਉਹਨੂੰ ਕਿ ਚੱਲ ਬੇਟੇ, ਆਪਾਂ ਦੋ ਤਿੰਨ ਦਿਨਾਂ ਬਾਅਦ ਵਾਪਸ ਆ ਜਾਂਗੇ, ਵੀ ਹਜੇ ਕਿਹੜਾ ਤੇਰੇ ਐਗਜ਼ਾਮ ਸਟਾਰਟ ਹੋਣੇ ਆ। ਪਰ ਪ੍ਰਿਆ ਕਹਿੰਦੀ ਵੀ ਨਹੀਂ ਮੰਮਾ, ਜੇ ਨਾਲੇ ਮੈਂ ਵੀ ਚਲੀ ਗਈ ਤਾਂ ਪਾਪਾ ਦਾ ਖਿਆਲ ਕੌਣ ਰੱਖੂ। ਚਲੋ ਪ੍ਰਿਆ ਜਿਹੜੀ ਉਹ ਨਹੀਂ ਜਾਂਦੀ ਤੇ ਰਾਜ ਆਪਣੀ ਪਤਨੀ ਤੇ ਬੇਟੇ ਨੂੰ ਟ੍ਰੇਨ ਤੇ ਚੜ੍ਹਾ ਕੇ ਘਰ ਵਾਪਸ ਆ ਜਾਂਦਾ। ਰਾਤ ਨੂੰ ਪਿਓ ਧੀ ਖਾਣਾ ਖਾ ਕੇ ਸੌ ਜਾਂਦੇ ਆ ਤੇ ਸਵੇਰੇ ਉਹਨਾਂ ਦੇ ਘਰੇ ਚੀਕ ਚਿਹਾੜਾ ਪੈਂਦਾ ਤੇ ਜਿਹੜੀ ਪ੍ਰਿਆ ਉਹ ਬਹੁਤ ਉੱਚੀ ਉੱਚੀ ਰੋ ਰਹੀ ਹੁੰਦੀ ਆ। ਉਹਨਾਂ ਦੇ ਘਰ ਬਾਥਰੂਮ ਦੇ ਵਿੱਚ ਅੱਗ ਲੱਗੀ ਹੁੰਦੀ ਆ। ਆਸੇ-ਪਾਸੇ ਦੇ ਲੋਕ ਆ ਜਿਹੜੇ ਇਕੱਠੇ ਹੋ ਜਾਂਦੇ ਆ। ਜਦੋਂ ਉਹ ਆ ਕੇ ਵੇਖਦੇ ਆ ਹਨਾ, ਅੱਗ ਨੂੰ ਬੁਝਾਉਂਦੇ ਆ, ਤਾਂ ਜਿਹੜਾ ਰਾਜ ਆ ਉਹਦੀ ਲਾਸ਼ ਬਾਥਰੂਮ ਦੇ ਵਿੱਚ ਪਈ ਮਿਲਦੀ ਆ। ਪੁਲਿਸ ਬੁਲਾਈ ਜਾਂਦੀ ਆ ਤੇ ਪੁਲਿਸ ਆ ਜਿਹੜੀ ਰਾਜ ਦੀ ਲਾਸ਼ ਨੂੰ ਚੁੱਕ ਕੇ ਲੈ ਜਾਂਦੀ ਆ ਤੇ ਲਾਸ਼ ਦਾ ਪੋਸਟਮਾਰਟਮ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜੋ ਸੱਚਾਈ ਨਿਕਲ ਕੇ ਆਉਂਦੀ ਆ ਉਹ ਰੌਂਗਟੇ ਖੜੇ ਕਰਨ ਵਾਲੀ ਹੁੰਦੀ ਆ। ਰਾਜ ਦੀ ਮੌਤ ਕਿਵੇਂ ਹੋਈ, ਕੌਣ ਸੀ ਉਹਦੀ ਮੌਤ ਦਾ ਜ਼ਿੰਮੇਵਾਰ, ਉਹ ਇੱਕ ਕੁਦਰਤੀ ਮੌਤ ਸੀ ਜਾਂ ਕਤਲ ਸੀ, ਉਹ ਤੁਸੀਂ ਪੂਰਾ ਅੱਗੇ ਜਾ ਕੇ ਸੁਣੋ। ਜਦੋਂ ਰਾਜ ਆਪਣੀ ਪਤਨੀ ਅਤੇ ਆਪਣੇ ਬੇਟੇ ਨੂੰ ਟ੍ਰੇਨ ਤੇ ਚੜ੍ਹਾ ਕੇ ਵਾਪਸ ਆਉਂਦਾ ਤਾਂ ਘਰੇ ਉਹਦੀ ਬੇਟੀ ਆ ਜਿਹੜੀ ਉਹ ਹੁੰਦੀ ਆ, ਉਹ ਆਪਣੇ ਪਾਪਾ ਨਾਲ ਬਹੁਤ ਗੱਲਾਂ ਕਰਦੀ ਆ। ਰਾਜ ਹੈਰਾਨ ਹੁੰਦਾ ਵੀ ਮੇਰੀ ਬੇਟੀ ਕਿੰਨੀ ਸਿਆਣੀ ਹੋ ਗਈ, ਵੀ ਪਹਿਲਾਂ ਤਾਂ ਇਹ ਕਦੇ ਸਾਡੇ ਵਿੱਚ ਇੰਨਾ ਬੈਠੀ ਨਹੀਂ ਸੀ, ਵੀ ਅੱਜ ਇਹਨੂੰ ਪਤਾ ਵੀ ਮੇਰੇ ਮੰਮਾ ਹੈ ਨਹੀਂ, ਵੀ ਇਹ ਕਿੰਨਾ ਵਧੀਆ ਬਿਹੇਵ ਕਰ ਰਹੀ ਆ। ਖਾਣਾ ਵਗੈਰਾ ਖਵਾਉਂਦੀ ਆ ਆਪਣੇ ਪਾਪਾ ਨੂੰ। ਖਾਣਾ ਖਵਾਉਣ ਤੋਂ ਬਾਅਦ ਉਹ ਆਪਣੇ ਬੈੱਡਰੂਮ 'ਚ ਚਲੀ ਜਾਂਦੀ ਆ ਤੇ ਉਹਦੇ ਪਾਪਾ ਆਪਣੇ ਬੈੱਡਰੂਮ 'ਚ ਚਲੇ ਜਾਂਦੇ ਆ। ਫਿਰ ਦਸ ਵਜੇ ਪ੍ਰਿਆ ਆਪਣੇ ਪਾਪਾ ਲਈ ਦੁੱਧ ਲੈ ਕੇ ਆਉਂਦੀ ਆ ਤੇ ਰਾਜ ਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੁੰਦੀ ਆ। ਉਹ ਸੋਚਦਾ ਵੀ ਮੇਰੀ ਧੀ ਹੁਣ ਤਾਂ ਬਹੁਤੀ ਸਿਆਣੀ ਹੋ ਗਈ ਤੇ ਬੜਾ ਹੀ ਉਹ ਖੁਸ਼ੀ-ਖੁਸ਼ੀ ਦੁੱਧ ਪੀ ਲੈਂਦਾ ਤੇ ਸੌਂ ਜਾਂਦਾ। ਫਿਰ ਜਿਹੜੀ ਪ੍ਰਿਆ ਗੀ ਉਹ ਆਪਣੇ ਬੁਆਏਫ੍ਰੈਂਡ ਨੂੰ ਘਰ ਬੁਲਾਉਂਦੀ ਆ ਤੇ ਦੋਨੋਂ ਰਲ ਕੇ ਉਹਦਾ ਕਤਲ ਕਰ ਦਿੰਦੇ ਆ।
ਜਦੋਂ ਪ੍ਰਿਆ ਚੌਦਾਂ ਸਾਲ ਦੀ ਸੀ ਤੇ ਉਹ ਜਿਹੜੇ ਸਕੂਲ ਵਿੱਚ ਪੜ੍ਹਦੀ ਸੀ, ਉਸ ਸਕੂਲ ਦਾ ਜਿਹੜਾ ਚੌਂਕੀਦਾਰ ਸੀ, ਉਹਦਾ ਬੇਟਾ ਸੀ ਪਵਨ, ਉਹ ਤੋਂ ਚਾਰ ਪੰਜ ਸਾਲ ਵੱਡਾ ਸੀ। ਉਹਦੇ ਨਾਲ ਪ੍ਰਿਆ ਦਾ ਜਿਹੜਾ ਰਿਲੇਸ਼ਨ ਬਣ ਜਾਂਦਾ। ਪ੍ਰਿਆ ਤੇ ਪਵਨ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਜਾਂਦੇ ਆ। ਤੇ ਇੱਕ ਦਿਨ ਪ੍ਰਿਆ ਜਿਹੜੀ ਉਹ ਆਪਣੇ ਪਾਪਾ ਨੂੰ ਕਹਿੰਦੀ ਆ ਕਿ ਪਾਪਾ, ਮੇਰੇ ਸਕੂਲ ਦਾ ਨਾ ਟ੍ਰਿਪ ਜਾ ਰਿਹਾ, ਐਜੂਕੇਸ਼ਨਲ ਟ੍ਰਿਪ ਆ, ਵੀ ਮੈਂ ਵੀ ਜਾਣਾ। ਉਹ ਆਪਣੇ ਪਾਪਾ ਤੋਂ ਪੈਸੇ ਮੰਗਦੀ ਆ। ਉਹਦੇ ਪਾਪਾ ਜਿਹੜੇ ਉਹਨੂੰ ਪੈਸੇ ਦੇ ਦਿੰਦੇ ਆ, ਕਿਉਂਕਿ ਪ੍ਰਿਆ ਆਪਣੇ ਮਾਂ-ਬਾਪ ਦੀ ਇਕਲੌਤੀ ਧੀ ਸੀ, ਇੱਕੋ ਹੀ ਕੁੜੀ ਸੀ ਤੇ ਇੱਕੋ ਹੀ ਉਹਨਾਂ ਦੇ ਮੁੰਡਾ ਸੀ। ਇਸ ਕਰਕੇ ਉਹਨੇ ਆਪਣੇ ਬੱਚੇ ਆ ਜਿਹੜੇ ਬਹੁਤ ਲਾਡ ਪਾ ਲਾਡ ਪਿਆਰ ਨਾਲ ਪਾਲੇ ਸੀ। ਜ਼ਿਆਦਾ ਲਾਡ ਲਡਾਉਣ ਨਾਲ ਜਿਹੜੀ ਪ੍ਰਿਆ ਸੀ, ਉਹ ਥੋੜ੍ਹੀ ਵਿਗੜੈਲ ਟਾਈਪ ਦੀ ਕੁੜੀ ਸੀ। ਉਹ ਜਿੱਦ ਕਰਕੇ ਪੈਸੇ ਮੰਗਣੇ, ਬਾਹਰ ਇਸੇ ਤਰ੍ਹਾਂ ਤੁਰੇ ਫਿਰਨਾ ਉਹਦੀ ਜਿੱਦ ਸੀ। ਜੇ ਘਰ ਦੇ ਪੈਸੇ ਨਹੀਂ ਵੀ ਦਿੰਦੇ ਸੀ ਤਾਂ ਉਹ ਗੁੱਸਾ ਕਰਦੀ ਸੀ, ਚੀਕਾਂ ਮਾਰਦੀ ਸੀ, ਰੌਲਾ ਪਾਉਂਦੀ ਸੀ। ਇਸ ਕਰਕੇ ਜਿਹੜਾ ਰਾਜ ਸੀ, ਉਹਨੇ ਕਦੇ ਵੀ ਆਪਣੀ ਧੀ ਨੂੰ ਪੈਸੇ ਦੇਣ ਤੋਂ ਇਨਕਾਰ ਨਹੀਂ ਕੀਤਾ ਸੀ। ਚਲੋ, ਜਿਹੜੀ ਪ੍ਰਿਆ ਗੀ ਉਹ ਪਵਨ ਨਾਲ ਚਲੀ ਜਾਂਦੀ ਆ ਬੰਬੇ, ਤੇ ਘਰੇ ਉਹ ਕਹਿ ਕੇ ਗਈ ਹੁੰਦੀ ਆ ਵੀ ਮੈਂ ਟ੍ਰਿਪ ਤੇ ਜਾ ਰਹੀ ਆ। ਬੰਬੇ ਜਾ ਕੇ ਉਹ ਉੱਥੇ ਉਹਦੇ ਨਾਲ ਜਾਂਦੀ ਆ, ਮੌਲਾਂ ਦੇ ਵਿੱਚ ਘੁੰਮਦੀ ਆ ਤੇ ਇੱਕ ਨਾ ਮਾਡਲ ਸ਼ੋਅ ਹੁੰਦਾ, ਮਾਡਲ ਸ਼ੋਅ ਦੇ ਵਿੱਚ ਛੋਟੇ ਛੋਟੇ ਕੱਪੜੇ ਪਾ ਕੇ ਉਹ ਫੋਟੋ ਸ਼ੂਟ ਕਰਾਉਂਦੀ ਆ ਤੇ ਆਪਣੇ ਬੁਆਏਫਰੈਂਡ ਨਾਲ ਘੁੰਮਦੀ ਫਿਰਦੀ ਆ। ਜਿਹੜੀਆਂ ਉਹਦੀਆਂ ਪ੍ਰਿਆ ਦੀਆਂ ਫੋਟੋਆਂ ਹੁੰਦੀਆਂ, ਉਹ ਕਿਸੇ ਨਾ ਕਿਸੇ ਤਰ੍ਹਾਂ ਰਾਜ ਕੋਲ ਪਹੁੰਚ ਜਾਂਦੀਆਂ ਤੇ ਜਦੋਂ ਰਾਜ ਹਨਾ ਆਪਣੀ ਬੇਟੀ ਦੀਆਂ ਫੋਟੋਆਂ ਵੇਖਦਾ ਤਾਂ ਉਹ ਉਹਨੂੰ ਧੱਕਾ ਲੱਗਦਾ ਵੀ ਆਹ ਕੀ ਗੀ, ਵੀ ਗਈ ਤਾਂ ਸੀ ਉਹ ਟ੍ਰਿਪ ਤੇ, ਵੀ ਇਹ ਫਿਰਦੀ ਕਿੱਥੇ ਆ। ਚਲੋ, ਉਹ ਆਪਣੀ ਬੇਟੀ ਨੂੰ ਫੋਨ ਲਾਉਂਦਾ ਤਾਂ ਅੱਗੋਂ ਉਹਦੀ ਬੇਟੀ ਆ ਜਿਹੜੀ ਫੋਨ ਨਹੀਂ ਚੁੱਕਦੀ, ਬਸ ਇੱਕ ਮੈਸੇਜ ਕਰ ਦਿੰਦੀ ਆ ਕਿ ਪਾਪਾ, ਅਸੀਂ ਰਸਤੇ ਦੇ ਵਿੱਚ ਆ, ਬਸ ਆ ਆ ਰਹੇ ਆ ਅਸੀਂ, ਵੀ ਇੱਥੇ ਨੈਟਵਰਕ ਹੈ ਨਹੀਂ, ਫੋਨ ਤੇ ਗੱਲ ਨਹੀਂ ਹੋਣੀ। ਚਲੋ, ਰਾਜ ਆ ਹਨਾ ਬੜੀ ਬੇਸਬਰੀ ਨਾਲ ਇੰਤਜ਼ਾਰ ਕਰਦਾ, ਕਿਉਂਕਿ ਮੁਟਿਆਰ ਧੀ ਸੀਗੀ, ਇਸ ਤਰ੍ਹਾਂ ਦੀ ਕੋਈ ਗਲਤੀ ਹੁੰਦੀ ਆ ਹਨਾ, ਮਾਂ ਪਿਓ ਨੂੰ ਟੈਨਸ਼ਨ ਹੁੰਦੀ ਆ। ਚਲੋ, ਜਿਹੜੀ ਪ੍ਰਿਆ ਗੀ ਘਰ ਆ ਜਾਂਦੀ ਆ ਤੇ ਪ੍ਰਿਆ ਦੇ ਪਾਪਾ ਪ੍ਰਿਆ ਨੂੰ ਪੁੱਛਦੇ ਆ ਕਿ ਤੂੰ ਕਿੱਥੇ ਗਈ ਸੀ? ਕਹਿੰਦੀ, ਪਾਪਾ, ਤੁਸੀਂ ਕਮਾਲ ਕਰਦੇ ਹੋ, ਵੀ ਮੈਂ ਤੁਹਾਨੂੰ ਦੱਸ ਕੇ ਤਾਂ ਗਈ ਸੀ ਕਿ ਮੈਂ ਬੰਬੇ ਚੱਲੀ ਆ ਹਨਾ ਤੇ ਸਾਡਾ ਐਜੂਕੇਸ਼ਨਲ ਟ੍ਰਿਪ ਜਾ ਰਿਹਾ। ਤਾਂ ਉਹ ਫੋਟੋਆਂ ਦਿਖਾ ਦਿੰਦਾ ਉਹਨੂੰ ਤੇ ਕਿ ਆਹ ਫੋਟੋਆਂ। ਕਹਿੰਦੀ ਵੀ ਨਹੀਂ, ਉੱਥੇ ਤਾਂ ਇੱਕ ਸ਼ੋਅ ਚੱਲ ਰਿਹਾ ਸੀ, ਵੀ ਸਾਰਿਆਂ ਨੇ ਫੋਟੋਆਂ ਕਰਾਈਆਂ ਸੀ, ਵੀ ਮੈਂ ਵੀ ਕਰਾ ਲਈਆਂ। ਤਾਂ ਫਿਰ ਉਹ ਉਹਦੀ ਇੱਕ ਸਹੇਲੀ ਨੂੰ ਫੋਨ ਕਰਦਾ ਤੇ ਹੈਂਡ ਫ੍ਰੀ ਕਰ ਲੈਂਦਾ ਫੋਨ। ਅੱਗੋਂ ਪ੍ਰਿਆ ਦੀ ਸਹੇਲੀ ਕਹਿੰਦੀ ਵੀ ਅੰਕਲ, ਅਸੀਂ ਤਾਂ ਘਰੇ ਹੀ ਆ, ਵੀ ਸਾਡੇ ਸਕੂਲ ਵੱਲੋਂ ਤਾਂ ਕੋਈ ਟ੍ਰਿਪ ਨਹੀਂ ਗਿਆਗਾ। ਤਾਂ ਜਿਹੜਾ ਰਾਜ ਆ ਆਪਣੀ ਬੇਟੀ ਦੇ ਇੱਕ ਜ਼ੋਰ ਦੀ ਥੱਪੜ ਮਾਰਦਾ ਤੇ ਉਹਨੂੰ ਕਹਿੰਦਾ ਕਿ ਮੈਂ ਤੈਨੂੰ ਕਦੇ ਵੀ ਲਾਡ ਪਿਆਰ ਦੀ ਤੇ ਪੈਸੇ ਦੀ ਕਮੀ ਨਹੀਂ ਰੱਖੀ ਤੇ ਤੂੰ ਇਹ ਛਿਲਾ ਦਿੱਤਾ। ਪ੍ਰਿਆ ਜਿਹੜੀ ਉਹ ਉੱਚੀ ਉੱਚੀ ਰੋਂਦੀ ਆ ਤੇ ਪ੍ਰਿਆ ਦੇ ਜਿਹੜੇ ਪਾਪਾ ਨੇ ਉਹ ਤੋਂ ਫੋਨ ਫੜ ਲੈਂਦੇ ਆ, ਕਿਉਂਕਿ ਉਸ ਤੋਂ ਪਹਿਲਾਂ ਜਿਹੜਾ ਰਾਜ ਸੀ ਇਹ ਗੱਲ ਨੋਟ ਕਰਦਾ ਸੀ ਕਿ ਪ੍ਰਿਆ ਹਰ ਵਕਤ ਫੋਨ ਤੇ ਲੱਗੀ ਰਹਿੰਦੀ ਸੀ, ਜਾਂ ਉਹ ਚੈਟ ਕਰਦੀ ਰਹਿੰਦੀ ਸੀ ਜਾਂ ਫੋਨ ਤੇ ਗੱਲ ਕਰਦੀ ਰਹਿੰਦੀ ਸੀ। ਰਾਜ ਨੇ ਆਪਣੀ ਪਤਨੀ ਨੂੰ ਬਹੁਤ ਵਾਰ ਕਿਹਾ ਸੀ ਕਿ ਪ੍ਰਿਆ ਹੁਣ ਵੱਡੀ ਹੋ ਰਹੀ ਆ ਤੇ ਇਹਦੇ ਕੋਲ ਹਰ ਵਕਤ ਫੋਨ ਹੁੰਦਾ, ਵੀ ਤੂੰ ਇਹਦਾ ਧਿਆਨ ਰੱਖਿਆ ਕਰ। ਪਰ ਜਿਹੜੀ ਰਾਜ ਦੀ ਪਤਨੀ ਸੀ ਉਹ ਬਹੁਤ ਨਰਮ ਸੁਭਾਅ ਦੀ ਸੀ। ਜਦੋਂ ਵੀ ਉਹ ਪ੍ਰਿਆ ਨੂੰ ਕੁਛ ਕਹਿੰਦੀ ਸੀ ਤਾਂ ਪ੍ਰਿਆ ਅੱਗੋਂ ਬੋਲਦੀ ਸੀ। ਤੇ ਜਿਹੜੀ ਰਾਜ ਦੀ ਪਤਨੀ ਸੀ ਉਹਨੇ ਕਦੇ ਵੀ ਆਪਣੇ ਪਤੀ ਕੋਲ ਇੱਦਾਂ ਨਹੀਂ ਸੀ ਦੱਸਿਆ ਕਿ ਇਹ ਮੇਰੇ ਨਾਲ ਬਹੁਤ ਬੁਰੀ ਤਰ੍ਹਾਂ ਬੋਲਦੀ ਆ ਹਨਾ, ਮੈਨੂੰ ਹਰ ਗੱਲ ਦਾ ਜਵਾਬ ਦਿੰਦੀ ਆ। ਉਹਨੂੰ ਇਹ ਹੁੰਦਾ ਸੀ ਕਿ ਚਲੋ ਵੱਡੀ ਹੋ ਕੇ ਸਿਆਣੀ ਹੋ ਜੂਗੀ, ਵੀ ਇਹਦੇ ਪਾਪਾ ਨੇ ਤਾਂ ਇਹਨੂੰ ਵਿਗਾੜਿਆ ਲਾਡ ਪਿਆਰ ਨੇ, ਵੀ ਜਦੋਂ ਥੋੜੀ ਮੈਚੁਰ ਹੋ ਗਈ ਉਦੋਂ ਆਪੇ ਸੈੱਟ ਹੋ ਜੂਗੀ। ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਇਸ ਗੱਲ ਦਾ ਅੰਜਾਮ ਅੱਗੇ ਜਾ ਕੇ ਕੀ ਹੋਊਗਾ। ਜਦੋਂ ਰਾਜ ਆਪਣੀ ਬੇਟੀ ਤੋਂ ਫੋਨ ਖੋਹ ਲੈਂਦਾ ਤੇ ਉਹ ਆਪਣੇ ਕੰਮ ਤੇ ਚਲਿਆ ਜਾਂਦਾ, ਤੇ ਜਿਹੜੀ ਪ੍ਰਿਆ ਗੀ ਉਹ ਚੋਰੀਓਂ ਘਰੋਂ ਜਾਂਦੀ ਆ ਤੇ ਘਰੋਂ ਜਾ ਕੇ ਉਹ ਆਪਣਾ ਜਿਹੜਾ ਬੁਆਏਫਰੈਂਡ ਆ ਉਹਦੇ ਘਰ ਚਲੀ ਜਾਂਦੀ ਆ ਤੇ ਰੋ ਰੋ ਕੇ ਉਹਨੂੰ ਦੱਸਦੀ ਆ ਕਿ ਪਾਪਾ ਨੂੰ ਹਨਾ ਪਤਾ ਲੱਗ ਗਿਆ ਘਰੇ ਤੇ ਵੀ ਉਹਨਾਂ ਨੇ ਮੇਰਾ ਫੋਨ ਖੋਹ ਲਿਆ। ਤਾਂ ਜਿਹੜਾ ਉਹਦਾ ਬੁਆਏਫਰੈਂਡ ਆ ਉਹਨੂੰ ਆਪਣਾ ਨਾ ਇੱਕ ਕੋਈ ਛੋਟਾ ਫੋਨ ਦੇ ਦਿੰਦਾ ਕੀਪੈਡ ਵਾਲਾ। ਉਹਨੂੰ ਕਹਿੰਦਾ ਵੀ ਆਪਣੇ ਗੱਲ ਕਰੇ ਬਿਨਾਂ ਤਾਂ ਸਰਨਾ ਨਹੀਂ, ਵੀ ਮੈਂ ਤਾਂ ਤੇਰੇ ਬਿਨਾਂ ਇੱਕ ਪਲ ਵੀ ਨਹੀਂ ਰਹਿ ਸਕਦਾ। ਹੁਣ ਉਹ ਵੀ ਫਾਇਦਾ ਉਠਾਉਂਦਾ ਸੀ, ਉਹਨੂੰ ਐਂ ਸੀ ਵੀ ਅਮੀਰ ਬਾਪ ਦੀ ਧੀ ਆ ਹਨਾ, ਤੇ ਉਹ ਸੀਗਾ ਚੌਂਕੀਦਾਰ ਦਾ ਮੁੰਡਾ। ਚਲੋ ਉਹਨੂੰ ਫੋਨ ਦੇ ਦਿੰਦਾ ਤੇ ਉਹ ਫੋਨ ਲੈ ਆਉਂਦੀ ਆ, ਚੋਰੀਓਂ ਫੋਨ ਰੱਖਦੀ ਆ ਤੇ ਜਦੋਂ ਸਾਰੇ ਘਰ ਦੇ ਸੌਂ ਜਾਂਦੇ ਆ ਫਿਰ ਉਹ ਫੋਨ ਤੇ ਗੱਲ ਕਰਦੀ ਆ। ਇੱਕ ਦਿਨ ਰਾਜ ਰਾਤ ਨੂੰ ਉੱਠਿਆ ਤੇ ਉਹਨੂੰ ਇਹ ਲੱਗਿਆ ਵੀ ਪ੍ਰਿਆ ਦੇ ਕਮਰੇ 'ਚੋਂ ਕਿਸੇ ਦੀ ਆਵਾਜ਼ ਆ ਰਹੀ ਆ। ਜਦੋਂ ਉਹਨੇ ਦਰਵਾਜ਼ੇ ਨਾਲ ਕੰਨ ਲਾ ਕੇ ਸੁਣਿਆ ਤਾਂ ਪ੍ਰਿਆ ਸੀ ਜਿਹੜੀ ਉਹ ਗੱਲਾਂ ਕਰ ਰਹੀ ਸੀ। ਉਹਨੂੰ ਇਹ ਗੱਲ ਦਾ ਪਤਾ ਲੱਗਿਆ ਵੀ ਗੱਲ ਕਰ ਰਹੀ ਹੈ, ਇਹਦਾ ਮਤਲਬ ਫੋਨ ਤੇ ਗੱਲ ਕਰ ਰਹੀ ਆ। ਚਲੋ ਉਹ ਦਰਵਾਜ਼ਾ ਨੌਕ ਕਰਦਾ ਤਾਂ ਪ੍ਰਿਆ ਜਿਹੜੀ ਪਹਿਲਾਂ ਤਾਂ ਦਰਵਾਜ਼ਾ ਨਹੀਂ ਖੋਲ੍ਹਦੀ, ਫਿਰ ਉਹ ਦਸ ਪੰਦਰਾਂ ਮਿੰਟਾਂ ਬਾਅਦ ਦਰਵਾਜ਼ਾ ਖੋਲ੍ਹਦੀ ਆ ਤੇ ਇੱਦਾਂ ਨਾਟਕ ਕਰਦੀ ਆ ਵੀ ਜਿਵੇਂ ਸੁੱਤੀ ਉੱਠੀ ਹੁੰਦੀ ਆ। ਤਾਂ ਰਾਜ ਕਹਿੰਦਾ, ਪ੍ਰਿਆ ਤੂੰ ਕਿਹਦੇ ਨਾਲ ਗੱਲ ਕਰ ਰਹੀ ਸੀ? ਉਹ ਕਹਿੰਦੀ, ਪਾਪਾ ਕੀ ਕਹਿ ਰਹੇ ਹੋ ਵੀ ਮੈਂ ਤਾਂ ਸੁੱਤੀ ਉੱਠੀ ਆ। ਕਹਿੰਦਾ, ਨਹੀਂ ਤੂੰ ਗੱਲ ਕਰ ਰਹੀ ਸੀ, ਤੇਰੇ ਕਮਰੇ 'ਚੋਂ ਆਵਾਜ਼ ਆ ਰਹੀ ਸੀ। ਕਹਿੰਦੀ, ਤੁਸੀਂ ਮੇਰਾ ਰੂਮ ਚੈੱਕ ਕਰ ਲਓ। ਉਹ ਕਹਿੰਦਾ ਵੀ ਮੈਂ ਤੈਨੂੰ ਇਹ ਨਹੀਂ ਕਹਿੰਦਾ ਵੀ ਤੇਰੇ ਰੂਮ 'ਚ ਕੋਈ ਸੀ, ਪਰ ਤੂੰ ਗੱਲ ਕਰ ਰਹੀ ਸੀ, ਫੋਨ ਤੇ ਗੱਲ ਕਰ ਰਹੀ ਸੀ। ਕਹਿੰਦੀ, ਪਾਪਾ ਮੇਰਾ ਫੋਨ ਤਾਂ ਤੁਸੀਂ ਖੋਹ ਲਿਆ, ਵੀ ਮੈਂ ਕਿਹਦੇ ਨਾਲ ਗੱਲ ਕਰਦੀ ਆ, ਮੇਰੇ ਕੋਲੇ ਕਿਹੜਾ ਫੋਨ ਆ? ਉਹ ਕਹਿੰਦਾ ਵੀ ਨਹੀਂ, ਸੱਚ ਦੱਸ ਦੇ ਵੀ ਫੋਨ ਤਾਂ ਤੇਰੇ ਕੋਲ ਹੈਗਾ। ਤੇ ਚਲੋ ਐਂ ਕਹਿ ਕੇ ਜਿਹੜਾ ਰਾਜ ਆ ਕਮਰੇ ਦੇ ਅੰਦਰ ਵੜ ਜਾਂਦਾ ਤੇ ਉਹ ਕਮਰੇ ਜਦੋਂ ਫਰੋਲਦਾ ਤਾਂ ਅਲਮੀਰਾ ਦੇ ਵਿੱਚ ਫੋਨ ਪਿਆ ਹੁੰਦਾ ਤੇ ਰਾਜ ਹਨਾ ਉੱਚੀ ਉੱਚੀ ਬੋਲਦਾ, ਉਹਦੀ ਪਤਨੀ ਤੇ ਉਹਦਾ ਬੇਟਾ ਵੀ ਜਾਗ ਜਾਂਦੇ ਆ ਤੇ ਉਹ ਹੰਗਾਮਾ ਖੜਾ ਕਰ ਦਿੰਦਾ ਤੇ ਉਹ ਆਪਣੀ ਪਤਨੀ ਦੇ ਵੀ ਚਪੇੜ ਮਾਰਦਾ ਤੇ ਆਪਣੀ ਧੀ ਦੇ ਵੀ ਤਿੰਨ ਚਾਰ ਚਪੇੜਾਂ ਮਾਰਦਾ ਤੇ ਉਹ ਆਪਣੀ ਪਤਨੀ ਨੂੰ ਕਹਿੰਦਾ ਵੀ ਤੇਰਾ ਧਿਆਨ ਕਿੱਥੇ ਰਹਿੰਦਾ ਸਾਰਾ ਦਿਨ, ਵੀ ਇਹਦੇ ਕੋਲੇ ਫੋਨ ਆ ਤੇ ਤੈਨੂੰ ਪਤਾ ਨਹੀਂ। ਇਸ ਕਰਕੇ ਘਰ ਦੇ ਵਿੱਚ ਕਲੇਸ਼ ਖੜਾ ਹੋ ਜਾਂਦਾ ਤੇ ਰਾਜ ਆਪਣੀ ਧੀ ਨੂੰ ਕਹਿੰਦਾ ਵੀ ਤੂੰ ਘਰੋਂ ਬਾਹਰ ਨਹੀਂ ਨਿਕਲਣਾ, ਇੱਥੇ ਹੀ ਰਹਿਣਾ ਘਰੇ, ਤੇ ਕਮਰੇ ਦੇ ਵਿੱਚ ਹੀ ਉਹਨੂੰ ਬੰਦ ਕਰ ਦਿੰਦਾ। ਪ੍ਰਿਆ ਜਿਹੜੀ ਉਹ ਸੋਚਦੀ ਆ ਵੀ ਹੁਣ ਤਾਂ ਬੜਾ ਪੰਗਾ ਪਿਆ ਹਨਾ, ਵੀ ਹੁਣ ਤਾਂ ਮੈਨੂੰ ਘਰੋਂ ਬਾਹਰ ਵੀ ਨਹੀਂ ਨਿਕਲਣ ਦਿੰਦੇ। ਚਲੋ ਦੋ ਚਾਰ ਦਿਨ ਲੰਘਦੇ ਆ ਤੇ ਪ੍ਰਿਆ ਜਿਹੜੀ ਉਹਦੇ ਦਿਲ ਵਿੱਚ ਆਪਣੇ ਪਾਪਾ ਪ੍ਰਤੀ ਬਹੁਤ ਜ਼ਿਆਦਾ ਨਫ਼ਰਤ ਆ ਜਿਹੜੀ ਉਹ ਸੁਲਗਣ ਲੱਗ ਜਾਂਦੀ ਆ, ਬਹੁਤ ਜ਼ਿਆਦਾ ਉਹਨੂੰ ਗੁੱਸਾ ਆਉਂਦਾ ਆਪਣੇ ਪਾਪਾ ਤੇ। ਫਿਰ ਉਹ ਕਿਸੇ ਨਾ ਕਿਸੇ ਬਹਾਨੇ ਮਤਲਬ ਪਵਨ ਤੱਕ ਇਹ ਸੁਨੇਹਾ ਪਹੁੰਚਾ ਦਿੰਦੀ ਆ ਵੀ ਮੈਨੂੰ ਕੋਈ ਫੋਨ ਲੈ ਕੇ ਭੇਜ, ਵੀ ਪਾਪਾ ਨੇ ਤਾਂ ਉਹ ਫੋਨ ਤਾਂ ਖੋਹ ਲਿਆ।
ਤੇ ਪਵਨ ਆ ਜਿਹੜਾ ਉਹਨਾਂ ਦੇ ਘਰੇ ਨਿਗਾਹ ਰੱਖਦਾ। ਇੱਕ ਦਿਨ ਰਾਜ ਤੇ ਉਹਦੀ ਪਤਨੀ ਤੇ ਉਹਦਾ ਬੇਟਾ ਬਾਹਰ ਗਏ ਸੀ ਤੇ ਉਹਨਾਂ ਨੇ ਇਹ ਸੋਚ ਕੇ ਹਨਾ ਪ੍ਰਿਆ ਦੇ ਦਰਵਾਜ਼ਾ ਜਿਹੜਾ ਕਮਰਾ ਸੀ ਉਹਦਾ ਦਰਵਾਜ਼ਾ ਬਾਹਰੋਂ ਨਹੀਂ ਬੰਦ ਕੀਤਾ, ਵੀ ਚਲੋ ਮੇਨ ਗੇਟ ਤਾਂ ਬੰਦ ਕਰਕੇ ਹੀ ਜਾਣਾ, ਵੀ ਐਂ ਤਾਂ ਕਿੱਥੇ ਜਾਂਦੀ ਆ। ਤੇ ਚਲੋ ਜਦੋਂ ਪਵਨ ਵੇਖ ਲੈਂਦਾ ਵੀ ਉਹ ਘਰੋਂ ਗਏ, ਤਾਂ ਉਹ ਨਾ ਉਹਨਾਂ ਦੀ ਬਾਹਰਲੀ ਕੰਧ ਟੱਪ ਕੇ ਆ ਜਾਂਦਾ ਤੇ ਉਹਨੂੰ ਫੋਨ ਦੇ ਜਾਂਦਾ। ਪ੍ਰਿਆ ਜਿਹੜੀ ਉਹ ਕਹਿੰਦੀ ਵੀ ਇਸ ਤਰ੍ਹਾਂ ਤਾਂ ਆਪਣਾ ਮਿਲਣਾ ਔਖਾ ਹੋ ਜੂ, ਵੀ ਆਪਾਂ ਮੇਰੇ ਪਾਪਾ ਦਾ ਜਿਹੜਾ ਕੰਡਾ ਕੱਢੀਏ, ਵੀ ਇਹਨਾਂ ਨੇ ਤਾਂ ਨਹੀਂ ਆਪਾਂ ਨੂੰ ਇੱਕ ਹੋਣ ਦੇ ਇੱਕ ਹੋਣ ਨਹੀਂ ਦੇਣਾ ਇਹਨਾਂ ਨੇ। ਤੇ ਪਵਨ ਕਹਿੰਦਾ ਵੀ ਚੱਲ ਤੂੰ ਆਹ ਫੋਨ ਰੱਖ ਤੇ ਆਪਾਂ ਸੋਚਦੇ ਆਂ ਕੁਛ। ਉਹ ਫੋਨ ਦੇ ਜਾਂਦਾ ਤੇ ਉਸ ਤੋਂ ਬਾਅਦ ਜਿਹੜੀ ਪ੍ਰਿਆ ਗਈ ਉਹ ਘਰੇ ਬਿਲਕੁਲ ਨਾਰਮਲ ਰਹਿਣ ਲੱਗਦੀ ਆ ਤੇ ਆਪਣੇ ਮੰਮੀ ਪਾਪਾ ਨੂੰ ਕਹਿੰਦੀ ਆ ਕਿ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਵੀ ਅੱਜ ਤੋਂ ਬਾਅਦ ਮੈਂ ਤੁਹਾਡੇ ਵਿਸ਼ਵਾਸ ਦਾ ਗਲਤ ਫਾਇਦਾ ਨਹੀਂ ਉਠਾਉਂਗੀ। ਚਲੋ ਚਾਰ ਪੰਜ ਦਿਨ ਲੰਘਦੇ ਆ, ਫਿਰ ਹਫ਼ਤੇ ਲੰਘਦੇ ਆ, ਦੋ ਤਿੰਨ ਮਹੀਨੇ ਲੰਘ ਜਾਂਦੇ ਆ, ਪਰ ਉਹ ਗੱਲ ਕਰਦੀ ਆ ਚੋਰੀਓਂ, ਗੱਲ ਕਰਦੀ ਰਹਿੰਦੀ ਆ, ਜ਼ਿਆਦਾ ਗੱਲ ਨਹੀਂ ਕਰਦੀ, ਨਿਗਾਹ ਰੱਖਦੀ ਇਸ ਗੱਲ ਦੀ ਵੀ ਕਿ ਘਰਦਿਆਂ ਨੂੰ ਪਤਾ ਨਾ ਲੱਗੇ। ਤੇ ਪਲਾਨ ਪੂਰਾ ਕਰ ਲੈਂਦੇ ਆ ਉਹ ਦੋਨੋਂ ਜਾਣੇ ਵੀ ਰਾਜ ਨੂੰ ਕਿਵੇਂ ਮਾਰਨਾ। ਚਲੋ ਇੰਨੇ ਕਰਦੇ ਕਰਾਉਂਦੇ ਰਿਸ਼ਤੇਦਾਰੀ ਦੇ ਵਿੱਚ ਇੱਕ ਫੰਕਸ਼ਨ ਆ ਜਾਂਦਾ ਤੇ ਦੋਨੋਂ ਬੜੇ ਖੁਸ਼ ਹੁੰਦੇ ਆ ਵੀ ਹੁਣ ਜਿਹੜਾ ਮੌਕਾ ਵਧੀਆ ਗਾ ਮਾਰਨ ਦਾ। ਇਸ ਕਰਕੇ ਉਹ ਫੰਕਸ਼ਨ ਤੇ ਨਾਲ ਨਹੀਂ ਜਾਂਦੀ ਤੇ ਉਹਨਾਂ ਦੇ ਘਰਦਿਆਂ ਨੂੰ ਵੀ ਐਂ ਹੁੰਦਾ ਹਨਾ ਵੀ ਚਲੋ ਹੁਣ ਤਾਂ ਸੁਧਰ ਚੁੱਕੀ ਆ, ਸਿਆਣੀ ਹੋ ਚੁੱਕੀ ਆ, ਵੀ ਐਂ ਤਾਂ ਕੀ ਹੋਣਾ। ਤੇ ਚਲੋ ਭਈ ਜਦੋਂ ਉਹ ਚਲੇ ਜਾਂਦੇ ਆ ਹਨਾ, ਫਿਰ ਉਸ ਤੋਂ ਬਾਅਦ ਰਾਜ ਘਰ ਆਉਂਦਾ ਤਾਂ ਉਹਦੇ ਨਾਲ ਵਧੀਆ ਬਿਹੇਵ ਕਰਦੀ ਆ, ਉਹਨੂੰ ਖਾਣਾ ਦਿੰਦੀ ਆ। ਉਸ ਤੋਂ ਬਾਅਦ ਜਦੋਂ ਉਹਨੂੰ ਦੁੱਧ ਦਿੰਦੀ ਆ ਉਹ, ਤੇ ਦੁੱਧ ਦੇ ਵਿੱਚ ਪੰਜ ਛੇ ਗੋਲੀਆਂ ਜਿਹੜੀਆਂ ਨੀਂਦ ਦੀਆਂ ਪਾ ਦਿੰਦੀ ਆ। ਤੇ ਨੀਂਦ ਦੀਆਂ ਗੋਲੀਆਂ ਪਾਉਣ ਤੋਂ ਬਾਅਦ ਜਿਹੜਾ ਰਾਜ ਆ ਉਹ ਸੌਂ ਜਾਂਦਾ। ਫਿਰ ਉਹ ਪਵਨ ਨੂੰ ਫੋਨ ਕਰਕੇ ਬੁਲਾਉਂਦੀ ਆ ਤੇ ਪਵਨ ਕੋਈ ਤੇਜ਼ ਧਾਰ ਹਥਿਆਰ ਲੈ ਕੇ ਆਉਂਦਾ ਤੇ ਉਹਦੇ ਤੇ ਵਾਰ ਸ਼ੁਰੂ ਕਰ ਦਿੰਦਾ ਰਾਜ ਤੇ। ਉਹਨੂੰ ਗੂੜ੍ਹੀ ਨੀਂਦ ਦੇ ਵਿੱਚ ਸੁੱਤੇ ਪਏ ਨੂੰ ਮਾਰ ਦਿੰਦੇ ਆ ਤੇ ਮਾਰ ਕੇ ਜਿਹੜੀ ਉਹਦੀ ਲਾਸ਼ ਆ ਉਹ ਬਾਥਰੂਮ ਦੇ ਵਿੱਚ ਲੈ ਕੇ ਆਉਂਦੇ ਆ। ਤੇ ਫਿਰ ਰਾਜ ਆ ਜਿਹੜਾ ਉਹ ਸੌਰੀ ਪਵਨ ਆ ਜਿਹੜਾ ਉਹ ਪੈਟਰੋਲ ਲੈ ਕੇ ਆਇਆ ਹੁੰਦਾ ਤੇ ਉਹ ਉਹਨੂੰ ਮਤਲਬ ਕਤਲ ਕਰਕੇ ਚਲਿਆ ਜਾਂਦਾ। ਤੇ ਜਦੋਂ ਸੁਬਾਹ ਹੁੰਦੀ ਆ, ਸੁਬਾਹ ਪ੍ਰਿਆ ਜਿਹੜੀ ਉੱਠਦੀ ਆ ਤੇ ਉੱਠ ਕੇ ਪੈਟਰੋਲ ਆ ਜਿਹੜਾ ਉਹ ਆਪਣੇ ਪਾਪਾ ਦੀ ਲਾਸ਼ ਤੇ ਪਾ ਕੇ ਤੇ ਉਹਨੂੰ ਅੱਗ ਲਾ ਦਿੰਦੀ ਆ। ਉਸ ਤੋਂ ਪਹਿਲਾਂ ਉਹਨਾਂ ਨੇ ਲਾਸ਼ ਨੂੰ ਜਦੋਂ ਬਾਥਰੂਮ ਦੇ ਵਿੱਚ ਰੱਖਿਆ ਸੀ ਤਾਂ ਜਿਹੜਾ ਕਮਰੇ ਦੇ ਵਿੱਚ ਜਿੰਨੇ ਵੀ ਨਿਸ਼ਾਨ ਸੀ, ਬੈੱਡ ਸ਼ੀਟ ਸਾਰਾ ਕੁਝ ਧੋ ਦਿੰਦੇ ਆ ਤੇ ਧੋ ਕੇ ਨਾ ਉਹ ਮਤਲਬ ਮਸ਼ੀਨ ਦੇ ਵਿੱਚ ਸੁਕਾ ਕੇ ਪ੍ਰੈਸ ਕਰਕੇ ਮੁੜ ਕੇ ਉਹੀ ਚਾਦਰ ਵਿਛਾ ਦਿੰਦੇ ਆ। ਆਪਦੇ ਜਾਣੇ ਉਹਨਾਂ ਨੇ ਮਤਲਬ ਪੂਰੀ ਕੋਸ਼ਿਸ਼ ਕੀਤੀ ਸੀ ਕਿ ਕਿਸੇ ਨੂੰ ਕੋਈ ਸੁਰਾਗ ਨਾ ਮਿਲੇ ਤੇ ਉਹਨਾਂ ਨੂੰ ਇਹ ਸੀ ਵੀ ਜਦੋਂ ਪਾਪਾ ਦੀ ਲਾਸ਼ ਆ ਜਿਹੜੀ ਉਹ ਸੜ ਗਈ ਤੇ ਵੀ ਉਸ ਤੋਂ ਬਾਅਦ ਪੋਸਟਮਾਰਟਮ 'ਚ ਕੀ ਆਉਣਾ। ਤੇ ਇਹ ਜਿਹੜਾ ਹੁੰਦਾ ਨਾ ਉਹਨਾਂ ਨੇ ਕਤਲ ਦਾ ਜਿਹੜਾ ਇਹ ਪਲਾਨ ਹੁੰਦਾ ਉਹ ਗੂਗਲ ਤੇ ਸਰਚ ਕੀਤਾ ਹੁੰਦਾ ਵੀ ਇੱਕ ਬੰਦੇ ਨੂੰ ਆਪਾਂ ਕਿਵੇਂ ਮਾਰ ਸਕਦੇ ਹਾਂ, ਮਾਰ ਕੇ ਹਾਦਸੇ ਦਾ ਰੂਪ ਦੇ ਸਕਦੇ ਹਾਂ। ਦੇਖੋ ਕਿਸੇ ਦਾ ਦਿਮਾਗ ਹਨਾ ਕਿੰਨਾ ਸ਼ਾਤਰ ਚੱਲਦਾ।
ਚਲੋ ਜਦੋਂ ਪੁਲਿਸ ਆਉਂਦੀ ਆ ਹਨਾ, ਆਂਢ ਗੁਆਂਢ ਇਕੱਠਾ ਹੁੰਦਾ ਤੇ ਰਾਜ ਦੀ ਪਤਨੀ ਨੂੰ ਜਿਹੜੀ ਸੂਚਨਾ ਕਰ ਦਿੱਤੀ ਜਾਂਦੀ ਆ, ਉਹ ਬਾਈ ਏਅਰ ਆਪਣੇ ਬੇਟੇ ਨਾਲ ਇਮੀਡੀਏਟਲੀ ਪਹੁੰਚਦੀ ਆ ਤੇ ਪੁਲਿਸ ਆ ਜਿਹੜੀ ਰਾਜ ਦੀ ਧੀ ਦੇ ਬਿਆਨ ਲੈਂਦੀ ਆ। ਤਾਂ ਪ੍ਰਿਆ ਜਿਹੜੀ ਕਹਿੰਦੀ ਆ ਕਿ ਵੀ ਮੈਂ ਤਾਂ ਸੁੱਤੀ ਉੱਠੀ ਸੀ, ਵੀ ਪਾਪਾ ਬਾਥਰੂਮ ਵੱਲ ਗਏ ਸੀ, ਵੀ ਉਸ ਤੋਂ ਬਾਅਦ ਬਾਥਰੂਮ ਦੇ ਵਿੱਚੋਂ ਪਾਪਾ ਦੀਆਂ ਆਵਾਜ਼ਾਂ ਆਈਆਂ, ਚੀਕਾਂ ਵੱਜੀਆਂ ਤੇ ਜਦੋਂ ਮੈਂ ਆ ਕੇ ਵੇਖਿਆ ਤਾਂ ਬਾਥਰੂਮ ਨੂੰ ਅੱਗ ਲੱਗੀ ਹੋਈ ਸੀ। ਬਾਥਰੂਮ ਦੇ ਵਿੱਚ ਵੀ ਸ਼ਾਇਦ ਸ਼ਾਰਟ ਸਰਕਟ ਹੋ ਗਿਆ, ਵੀ ਉਹਦੇ ਕਰਕੇ ਪਾਪਾ ਦੀ ਜਾਨ ਚਲੀ ਗਈ। ਚਲੋ ਪੁਲਿਸ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਕਰਾਉਂਦੀ ਆ, ਤਾਂ ਪੋਸਟਮਾਰਟਮ ਦੇ ਵਿੱਚ ਜੋ ਰਿਪੋਰਟ ਸਾਹਮਣੇ ਆਉਂਦੀ ਆ, ਉਹ ਹੋਰ ਹੀ ਬਿਆਨ ਕਰਦੀ ਹੁੰਦੀ ਆ ਕਿ ਰਾਜ ਆ ਜਿਹੜਾ ਉਹਦੇ ਮਤਲਬ ਦਿਮਾਗ ਨੂੰ ਆਕਸੀਜਨ ਨਹੀਂ ਗਈ, ਉਹਦੇ ਤੇ ਕਿਸੇ ਤੇਜ਼ਧਾਰ ਹਥਿਆਰ ਨਾਲ ਹਮਲਾ ਹੋਇਆ, ਤਾਂ ਕਰਕੇ ਉਹਦੀ ਮੌਤ ਹੋਈ ਆ। ਤਾਂ ਪੁਲਿਸ ਆ ਜਿਹੜੀ ਦੁਬਾਰਾ ਫਿਰ ਰਾਜ ਦੇ ਘਰ ਆਉਂਦੀ ਆ ਤੇ ਉਹਦੀ ਬੇਟੀ ਤੋਂ ਦੁਬਾਰਾ ਫਿਰ ਪੁੱਛਦੀ ਆ, ਪਰ ਜਿਹੜੀ ਪ੍ਰਿਆ ਗੀ ਉਹ ਆਪਣੇ ਬਿਆਨਾਂ ਤੇ ਕਾਇਮ ਰਹਿੰਦੀ ਆ। ਪੁਲਿਸ ਨੂੰ ਸ਼ੱਕ ਤਾਂ ਹੋ ਜਾਂਦਾ ਕਿ ਇਹ ਜਿਹੜੀ ਕੰਮ ਆ ਵੀ ਇਹ ਇਹਦੀ ਧੀ ਦਾ ਹੀ ਕੀਤਾ ਹੋਇਆਗਾ, ਤੇ ਪਰ ਉਹਨਾਂ ਕੋਲ ਕੋਈ ਸਬੂਤ ਨਹੀਂ ਹੁੰਦਾ। ਇਸ ਕਰਕੇ ਪੁਲਿਸ ਆ ਜਿਹੜੀ ਉਹ ਵਾਰ-ਵਾਰ ਆਉਂਦੀ ਆ, ਬਿਆਨ ਲੈਂਦੀ ਆ, ਪਰ ਪ੍ਰਿਆ ਨੇ ਕਦੇ ਵੀ ਆਪਣਾ ਬਿਆਨ ਨਹੀਂ ਬਦਲਿਆ ਤੇ ਉਹਨੇ ਪੂਰੇ ਕੌਨਫੀਡੈਂਟ ਨਾਲ ਇਹ ਕਿਹਾ ਕਿ ਮੇਰੇ ਪਾਪਾ ਦੀ ਬਾਥਰੂਮ ਦੇ ਵਿੱਚ ਹੀ ਮੌਤ ਹੋਈ ਆ। ਤੇ ਰਾਜ ਦੀ ਜਿਹੜੀ ਪਤਨੀ ਹੁੰਦੀ ਆ, ਉਹਨੂੰ ਵੀ ਕਦੇ ਐਂ ਸ਼ੱਕ ਨਹੀਂ ਹੁੰਦਾ, ਕਿਉਂਕਿ ਉਹਨੂੰ ਐਂ ਲੱਗਦਾ ਵੀ ਮੇਰੀ ਇਕੱਲੀ ਧੀ ਤਾਂ ਐਂ ਕਰ ਹੀ ਨਹੀਂ ਸਕਦੀ, ਵੀ ਸ਼ਾਇਦ ਪੋਸਟਮਾਰਟਮ ਰਿਪੋਰਟ ਦੇ ਵਿੱਚ ਕੋਈ ਗੜਬੜ ਆ, ਵੀ ਪੁਲਿਸ ਜਾਣ ਬੁੱਝ ਕੇ ਕੇਸ ਨੂੰ ਉਲਝਾਉਣਾ ਚਾਹੁੰਦੀ ਆ। ਤੇ ਚਲੋ ਭਾਈ ਉਸ ਤੋਂ ਬਾਅਦ ਪੁਲਿਸ ਆ ਜਿਹੜੀ ਆਂਢ ਗੁਆਂਢ ਦੇ ਵਿੱਚ ਪੁੱਛ ਪੜਤਾਲ ਕਰਦੀ ਆ। ਆਂਢ ਗੁਆਂਢ 'ਚ ਪੁੱਛ ਪੜਤਾਲ ਕਰਨ ਤੋਂ ਪਤਾ ਲੱਗਦਾ ਇੱਕ ਘਰ ਦੇ ਵਿੱਚ ਨਾ ਕੋਈ ਰਹਿੰਦਾ ਜਿਹੜਾ ਹਨਾ, ਉਹ ਆਪਣਾ ਨਾਮ ਨਾ ਦੱਸਣ ਦੀ ਸੂਰਤ ਵਿੱਚ ਦੱਸ ਦਿੰਦਾ ਵੀ ਜਿਹੜੀ ਰਾਜ ਦੀ ਬੇਟੀ ਆ ਪ੍ਰਿਆ, ਇਹ ਵਿਗੜੈਲ ਟਾਈਪ ਦੀ ਕੁੜੀ ਆ, ਵੀ ਇਹਨਾਂ ਦੇ ਘਰੋਂ ਬਹੁਤ ਵਾਰ ਲੜਾਈ ਝਗੜੇ ਦੀਆਂ ਆਵਾਜ਼ਾਂ ਆਉਂਦੀਆਂ ਤੇ ਵੀ ਅਸੀਂ ਉੜਦੀ ਉੜਦੀ ਇਹ ਗੱਲ ਵੀ ਸੁਣੀ ਸੀ ਵੀ ਇਹ ਜਿਹੜਾ ਸਕੂਲ ਦਾ ਚੌਂਕੀਦਾਰ ਆ, ਜਿਹੜਾ ਦੋ ਗਲੀਆਂ ਛੱਡ ਕੇ ਰਹਿੰਦਾ, ਤੇ ਉਹਦੇ ਬੇਟੇ ਨਾਲ ਇਹਦਾ ਅਫੇਅਰ ਚੱਲਦਾ ਗਾ। ਵੀ ਇਸ ਗੱਲ ਦਾ ਕਾਫੀ ਰੌਲਾ ਪਿਆ ਸੀ, ਇਹਨਾਂ ਦੀਆਂ ਫੋਟੋਆਂ ਵੀ ਵਾਇਰਲ ਹੋਈਆਂ ਸੀ। ਤਾਂ ਫਿਰ ਪੁਲਿਸ ਆ ਜਿਹੜੀ ਉਹ ਇਸ ਗੱਲ ਤੇ ਮਤਲਬ ਉਹਨਾਂ ਨੂੰ ਯਕੀਨ ਆ ਜਾਂਦਾ ਵੀ ਇਹਦਾ ਮਤਲਬ ਫਿਰ ਇਹਨਾਂ ਨੇ ਕਤਲ ਕੀਤਾ ਹੋਊਗਾ। ਚਲੋ ਫਿਰ ਨਾ ਉਹ ਜਿਹੜਾ ਪਵਨ ਹੁੰਦਾ ਉਹਨੂੰ ਤੇ ਪ੍ਰਿਆ ਨੂੰ ਆਹਮੋ ਸਾਹਮਣੇ ਬਿਠਾ ਕੇ ਬਿਆਨ ਲੈਂਦੇ ਆ। ਜਿਹੜੀ ਪ੍ਰਿਆ ਉਹ ਤਾਂ ਆਪਣੇ ਬਿਆਨ ਤੇ ਫਿਰ ਵੀ ਕਾਇਮ ਰਹਿੰਦੀ ਆ, ਪਰ ਪਵਨ ਆ ਜਿਹੜਾ ਉਹ ਮੰਨ ਜਾਂਦਾ ਕਿ ਹਾਂ ਜਦੋਂ ਰਾਜ ਦੀ ਮੌਤ ਹੋਈ ਆ ਤਾਂ ਮੈਂ ਪ੍ਰਿਆ ਦੇ ਕੋਲ ਹੀ ਸੀ, ਪਰ ਕਹਿੰਦਾ ਵੀ ਅਸੀਂ ਮਾਰਿਆ ਨਹੀਂ ਉਹਨੂੰ। ਪੁਲਿਸ ਆ ਜਿਹੜੀ ਹੈ ਨਾ, ਪੁਲਿਸ ਤੋਂ ਕੀ ਲੁਕਿਆ ਹੁੰਦਾ। ਫਿਰ ਉਹ ਦੋਨਾਂ ਨੂੰ ਅਲੱਗ-ਅਲੱਗ ਕਰਕੇ ਤੇ ਉਹਨਾਂ ਨੂੰ ਸਖਤੀ ਨਾਲ ਪੁੱਛ, ਜਦੋਂ ਉਹਨਾਂ ਨੂੰ ਪੁੱਛ ਪੜਤਾਲ ਕਰਦੀ ਆ ਤਾਂ ਪਵਨ ਇੱਕ ਦਬਕੇ ਨਾਲ ਹੀ ਮੰਨ ਜਾਂਦਾ। ਸਾਰੀ ਗੱਲ ਉਹ ਦੱਸ ਦਿੰਦਾ ਕਿ ਕਿਵੇਂ ਰਾਜ ਨੂੰ ਸਾਡੇ ਰਿਲੇਸ਼ਨ ਦਾ ਪਤਾ ਲੱਗਿਆ ਤੇ ਕਿਵੇਂ ਉਹ ਸਾਨੂੰ ਨੂੰ ਨਫ਼ਰਤ ਕਰਦਾ ਸੀ ਤੇ ਪ੍ਰਿਆ ਦੇ ਦਿਲ ਵਿੱਚ ਉਹਦੇ ਪ੍ਰਤੀ ਨਫ਼ਰਤ ਪੈਦਾ ਹੋ ਗਈ ਤੇ ਉਹਨੇ ਮੈਨੂੰ ਕਿਹਾ ਕਿ ਆਪਾਂ ਮੇਰੇ ਪਾਪਾ ਨੂੰ ਮਾਰਨਾ ਗਾ।
ਪੁਲਿਸ ਆ ਜਿਹੜੀ ਉਹ ਪੂਰੇ ਮਾਮਲੇ ਦੀ ਤਹਿ ਤੱਕ ਪਹੁੰਚ ਜਾਂਦੀ ਆ। ਪਵਨ ਆ ਜਿਹੜਾ, ਉਹਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਆ। ਪ੍ਰਿਆ ਕਿਉਂਕਿ ਪੰਦਰਾਂ ਸਾਲ ਦੀ ਸੀ, ਇਸ ਕਰਕੇ ਉਹਨੂੰ ਨਿਆਂਇਕ ਹਿਰਾਸਤ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ ਸੀ। ਉਹਨੂੰ ਬਾਲ ਸੁਧਾਰ ਘਰ ਭੇਜ ਦਿੱਤਾ ਗਿਆ ਤੇ ਪਰ ਜਦੋਂ ਵੀ ਉਹ ਅਠਾਰਾਂ ਉੱਨੀ ਸਾਲ ਦੀ ਹੋ ਗਈ ਤਾਂ ਉਹਨੂੰ ਬਾਲ ਸੁਧਾਰ ਘਰ ਤੋਂ ਵਾਪਸ ਬਰੀ ਕਰ ਦਿੱਤਾ ਜਾਊਗਾ। ਤੇ ਪਵਨ ਤੇ ਜਿਹੜਾ ਕਤਲ ਕੇਸ ਚੱਲਿਆ ਤੇ ਅੱਗੇ ਜਾ ਕੇ ਉਹਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਸੀ। ਜਦੋਂ ਰਾਜ ਦਾ ਅੰਤਮ ਸੰਸਕਾਰ ਹੋਇਆ ਸੀ ਨਾ, ਤਾਂ ਉਦੋਂ ਫਿਰ ਵੀ ਰਾਜ ਦੀ ਪਤਨੀ ਨੇ ਕਿਹਾ ਸੀ ਕਿ ਚਲੋ ਮੇਰੀ ਧੀ ਨੇ ਜੋ ਵੀ ਗਲਤੀ ਕਰਤੀ, ਪਰ ਫਿਰ ਵੀ ਉਹਨੂੰ ਹਨਾ ਅੰਤਮ ਸੰਸਕਾਰ ਤੇ ਜਿਹੜਾ ਭੇਜ ਦਿੱਤਾ ਜਾਵੇ। ਪਰ ਪ੍ਰਿਆ ਕਹਿੰਦੀ ਵੀ ਮੈਂ ਨਹੀਂ ਜਾਣਾ, ਮੈਂ ਉਸ ਬੰਦੇ ਦਾ ਮੂੰਹ ਨਹੀਂ ਵੇਖਣਾ ਚਾਹੁੰਦੀ ਜਿਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਆ। ਤੇ ਉਹਨੂੰ ਆਪਣੇ ਪਾਪਾ ਦਾ ਕਤਲ ਕਰਨ ਦਾ ਕੋਈ ਅਫਸੋਸ ਨਹੀਂ ਸੀ। ਦੇਖੋ, ਇਹੋ ਜਿਹੀਆਂ ਵੀ ਧੀਆਂ ਹੁੰਦੀਆਂ। ਇੱਕ ਪਾਸੇ ਤਾਂ ਧੀਆਂ ਹੁੰਦੀਆਂ ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰਦੀਆਂ ਨੇ, ਤੇ ਇੱਕ ਦੇਖੋ ਕਿਸੇ ਗਲਤ ਸੰਬੰਧਾਂ ਕਰਕੇ ਆਪਣੇ ਪਾਪਾ, ਜਿਹੜੇ ਉਹਦੇ ਪਾਪਾ ਨੇ ਉਹਨਾਂ ਨੂੰ ਕਦੇ ਕੰਡੇ ਜਿੰਨੀ ਚੋਟ ਨਹੀਂ ਲੱਗਣ ਦਿੱਤੀ, ਫੁੱਲਾਂ ਵਾਂਗੂ ਸਾਂਭ-ਸਾਂਭ ਕੇ ਰੱਖਿਆ, ਇੰਨੇ ਲਾਡ ਲਡਾਏ, ਤੇ ਉਹਨਾਂ ਖਾਤਰ ਉਹਨੇ ਪਤਾ ਨਹੀਂ ਕਿਹਦੇ ਕਿਹਦੇ ਨਾਲ ਦੁਸ਼ਮਣੀਆਂ ਮੁੱਲ ਲਈਆਂ। ਕਿਉਂਕਿ ਜਦੋਂ ਵੀ ਕੋਈ ਬਿਜ਼ਨਸਮੈਨ ਹਨਾ ਕਿਸੇ ਕੰਪੀਟੀਸ਼ਨ ਦੇ ਵਿੱਚ ਆਉਂਦਾ ਤਾਂ ਉਹਨਾਂ ਦੇ ਨਵੇਂ-ਨਵੇਂ ਦੁਸ਼ਮਣ ਆ ਜਿਹੜੇ ਪੈਦਾ ਹੁੰਦੇ ਆ, ਪਰ ਉਹ ਨੂੰ ਨਹੀਂ ਪਤਾ ਸੀ ਕਿ ਇੰਨੇ ਦੁਸ਼ਮਣਾਂ ਦੇ ਹੁੰਦੇ ਹੋਏ ਵੀ ਉਹਨੂੰ ਉਹਦੀ ਧੀ ਹੀ ਕਤਲ ਕਰ ਦੂਗੀ। ਤੇ ਰਾਜ ਦੀ ਜਿਹੜੀ ਪਤਨੀ ਉਹ ਬਹੁਤ ਰੋਂਦੀ ਆ ਤੇ ਉਹ ਕਹਿੰਦੀ ਆ ਕਿ ਇਸ ਵਿਗੜੈਲ ਧੀ ਹਨਾ ਜਦੋਂ ਵਿਗੜੀ ਸੀ ਉਦੋਂ ਹੀ ਇਹਨੂੰ ਕਿਤੇ ਕਿਸੇ ਪਾਸੇ ਭੇਜਿਆ ਹੁੰਦਾ, ਇਹਦੇ ਤੇ ਧਿਆਨ ਦਿੱਤਾ ਹੁੰਦਾ ਤਾਂ ਸ਼ਾਇਦ ਅੱਜ ਮੈਂ ਵਿਧਵਾ ਨਾ ਹੁੰਦੀ। ਤੇ ਜਿਹੜਾ ਰਾਜ ਦਾ ਬੇਟਾ ਹੁੰਦਾ ਉਹ ਵੀ ਆਪਣੀ ਭੈਣ ਨੂੰ ਨਫ਼ਰਤ ਕਰਦਾ। ਪਰ ਫਿਰ ਵੀ ਕਹਿੰਦੇ ਹਨਾ ਜੇ ਮਾਂ ਹੁੰਦੀ ਹੈ ਜਿਹੜੀ, ਉਹ ਤੋਂ ਆਪਣੇ ਧੀ ਪੁੱਤ ਭਾਵੇਂ ਜਿੰਨਾ ਮਰਜ਼ੀ ਵਿਗੜਿਆ ਪਾਸਾ ਨਹੀਂ ਵੱਟਿਆ ਜਾਂਦਾ। ਫਿਰ ਵੀ ਉਹ ਬਾਲ ਸੁਧਾਰ ਘਰ ਦੇ ਵਿੱਚ ਜਾਂਦੀ ਸੀ ਆਪਣੀ ਧੀ ਨੂੰ ਮਿਲਣ, ਤੇ ਫਿਰ ਉਹਦੀ ਕਾਉਂਸਲਿੰਗ ਵਗੈਰਾ ਵੀ ਕਰਾਈ ਜਾਂਦੀ ਸੀ। ਪਰ ਹੁਣ ਵੇਲਾ ਲੰਘ ਚੁੱਕਿਆ ਸੀ। ਜੇ ਇਹੀ ਉਹਦੀ ਕਾਉਂਸਲਿੰਗ ਪਹਿਲਾਂ ਕਰਵਾਈ ਜਾਂਦੀ ਤਾਂ ਸ਼ਾਇਦ ਉਹ ਇੱਕ ਡੈਣ ਨਾ ਬਣਦੀ। ਕਈ ਵਾਰੀ ਨਾ ਇਹੋ ਜਿਹੀਆਂ ਘਟਨਾਵਾਂ ਸੁਣ ਕੇ ਮਨ ਆ ਜਿਹੜਾ ਬਹੁਤ ਦੁਖੀ ਹੁੰਦਾ ਕਿ ਸਾਨੂੰ ਬਾਹਰਲੇ ਲੋਕਾਂ ਤੋਂ ਤਾਂ ਚਲੋ ਆਪਾਂ ਘੱਟ ਵਿਸ਼ਵਾਸ ਕਰਦੇ ਹਾਂ, ਕਹਿ ਦਿੰਦੇ ਹਾਂ ਜ਼ਮਾਨਾ ਖਰਾਬ ਆ, ਪਰ ਇਹ ਨਹੀਂ ਪਤਾ ਲੱਗਦਾ ਕਿ ਕਦੋਂ ਕਿਹੜਾ ਰਿਸ਼ਤਾ ਬੇਈਮਾਨ ਹੋ ਜੇ ਤੇ ਤੁਹਾਡੀ ਜ਼ਿੰਦਗੀ ਦਾ ਵੈਰੀ ਬਣ ਜੇ। ਇਹ ਜਿਹੜਾ ਕੇਸ ਆ ਇਹ ਬਹੁਤ ਚਰਚਿਤ ਕੇਸ ਰਿਹਾ ਮੀਡੀਆ ਦੇ ਵਿੱਚ, ਤੇ ਇਹ ਗੱਲ ਸੁਣ ਕੇ ਨਾ ਲੋਕਾਂ ਦੇ ਰੋਂਗਟੇ ਖੜੇ ਹੋ ਗਏ ਸੀ, ਕਿਉਂਕਿ ਇੱਕ ਪੰਦਰਾਂ ਸਾਲ ਦੀ ਕੁੜੀ ਜਿਹੜੀ ਹਜੇ ਤੱਕ ਬਚਪਨੇ ਚੋਂ ਨਹੀਂ ਨਿਕਲੀ ਹੁੰਦੀ, ਟੀਨ ਏਜ ਦੇ ਵਿੱਚ ਹੁੰਦੀ ਆ ਤੇ ਜਵਾਨੀ ਦੇ ਵਿੱਚ ਹਜੇ ਉਹਨੇ ਪੈਰ ਵੀ ਨਹੀਂ ਰੱਖਿਆ ਹੁੰਦਾ, ਤੇ ਇੰਨਾ ਦਿਲ ਦਹਿਲਾ ਦੇਣ ਵਾਲਾ ਜਿਹੜਾ ਕਾਂਡ ਆ ਉਹ ਕਰ ਦਿੰਦੀ ਆ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਇੱਕ ਆਪਾਂ ਨੂੰ ਕੱਲ ਕੋਈ ਕਮੈਂਟ ਆਇਆ ਸੀ, ਉਹਨਾਂ ਨੇ ਫੋਨ ਨੰਬਰ ਪੁੱਛਿਆ ਸੀ ਕਿ ਅਸੀਂ ਤੁਹਾਨੂੰ ਕਹਾਣੀ ਆ ਜਿਹੜੀ ਦੱਸਣੀ ਚਾਹੁੰਦੇ ਆ।
ਕੋਈ ਭੈਣ ਸੀ ਮੇਰੀ, ਉਹ ਕਹਿੰਦੀ ਸੀ ਵੀ ਮੈਂ ਆਪਣੀ ਜ਼ਿੰਦਗੀ ਦੀ ਕੋਈ ਘਟਨਾ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੀ ਆ। ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹਨਾ ਕਿ ਫੋਨ ਨੰਬਰ ਮੈਂ ਪਬਲਿਕ ਨਹੀਂ ਕਰ ਸਕਦੀ, ਫਿਰ ਫੋਨ ਜ਼ਿਆਦਾ ਆਉਣ ਲੱਗ ਜਾਣਗੇ, ਇਸ ਤਰ੍ਹਾਂ ਹਰੇਕ ਨਾਲ ਫੋਨ ਤੇ ਗੱਲ ਨਹੀਂ ਹੋ ਸਕਦੀ। ਤੇ ਮੈਂ ਤੁਹਾਨੂੰ ਹਨਾ ਈਮੇਲ ਆਈਡੀ ਆ ਜਿਹੜੀ ਉਹ ਸੈਂਡ ਕਰ ਦਿੱਤੀ ਸੀਗੀ, ਤਾਂ ਤੁਹਾਡੇ ਜਿਹੜਾ ਕਮੈਂਟ ਸੀ ਉਹਦੇ ਰਿਪਲਾਈ ਵਿੱਚ ਵੀ, ਬਟ ਵੈਸੇ ਵੀ ਜਿਹੜੀ ਆਪਣੀ ਈਮੇਲ ਆਈਡੀ ਆ ਨਾ, ਉਹ ਚੈਨਲ ਦੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੀ ਹੋਈ ਆ ਤੇ ਹਰੇਕ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਦਿੱਤੀ ਹੁੰਦੀ ਆ। ਤੇ ਆਪਣਾ ਇੰਸਟਾਗ੍ਰਾਮ ਪੇਜ ਆ ਜਿਹੜਾ, ਉਹਦਾ ਵੀ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੁੰਦਾ, ਤੁਸੀਂ ਉੱਥੇ ਜਾ ਕੇ ਇੰਸਟਾਗ੍ਰਾਮ ਪੇਜ ਤੇ ਜਾ ਕੇ ਵੀ ਮੈਨੂੰ ਮੈਸੇਜ ਕਰ ਸਕਦੇ ਹੋ। ਕੋਈ ਹੋਰ ਵੀ ਮੇਰਾ ਭੈਣ ਭਰਾ ਹਨਾ ਕੋਈ ਆਪਣੀ ਹੱਡ ਬੀਤੀ ਜਾਂ ਕੋਈ ਆਸੇ-ਪਾਸੇ ਦੀ ਘਟਨਾ ਮੇਰੇ ਨਾਲ ਸਾਂਝੀ ਕਰਨਾ ਚਾਹੁੰਦਾ, ਤਾਂ ਉਹਨੂੰ ਮੈਂ ਕਹਾਣੀ ਦੇ ਰੂਪ ਵਿੱਚ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ। ਤਾਂ ਤੁਸੀਂ ਈਮੇਲ ਕਰ ਸਕਦੇ ਹੋ ਜਾਂ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ ਹੋ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।